ਸਤਿ ਸ਼੍ਰੀ ਅਕਾਲ ਜੀ। Bal creation channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ। ਤੇ ਆਹ ਅਸੀਂ ਉੱਨ ਲਈ ਆ। ਕਰੋਸ਼ੀਆ ਉੱਨ ਉੱਪਰ ਤਾਂ ਹਮੇਸ਼ਾ ਹੀ 10 ਨੰਬਰ ਦਾ ਚੱਲਦਾ, ਇਹ ਗੱਲ ਤੁਹਾਨੂੰ ਅਸੀਂ ਪਹਿਲਾਂ ਵੀ ਰਿਪੀਟ ਕਰ ਚੁੱਕੇ ਹਾਂ। ਤੇ ਅਸੀਂ ਅੱਜ ਤੁਹਾਨੂੰ ਸਿਰਫ ਬੀਡਿੰਗ ਬਣਾਉਣੀ ਦੱਸਾਂਗੇ। ਜਿਵੇਂ ਆਪਾਂ ਕੋਟੀਆਂ, ਸਵੈਟਰ, ਕੋਈ ਵੀ ਚੀਜ਼ ਬਣਾਉਂਦੇ ਆ ਤੇ ਉਹਦੇ ਦੁਆਲੇ ਬੀਡਿੰਗ ਕਰਦੇ ਆ ਨਾ ਅਸੀਂ, ਤੇ ਕਈਆਂ ਭੈਣਾਂ ਨੇ ਕੋਟੀ ਤੇ ਬਣਾ ਲੈਂਦੀਆਂ ਕਰੋਸ਼ੀਏ ਨਾਲ ਜਾਂ ਉੱਨ ਨਾਲ, ਤੇ ਉਹਨਾਂ ਨੂੰ ਬੀਡਿੰਗ ਦੀ ਬੜੀ ਪ੍ਰੋਬਲਮ ਆਉਂਦੀ ਆ। ਤੇ ਅਸੀਂ ਤੁਹਾਨੂੰ ਹੁਣ ਦੱਸਣ ਲੱਗੇ ਕਿ ਬੀਡਿੰਗ ਕਿਵੇਂ ਕਰਦੇ ਆ। ਸਭ ਤੋਂ ਪਹਿਲਾਂ ਅਸੀਂ ਕਰੋਸ਼ੀਏ ਦਾ ਪਹਿਲਾ ਸਟੈਪ ਜਿਹੜਾ ਸਾਡਾ, ਉਹ ਅਸੀਂ ਜਿਹੜੀ ਮੈਜਿਕ ਰਿੰਗ ਉਹ ਤਿਆਰ ਕਰਾਂਗੇ। ਆ ਵੇਖਿਓ, ਪਹਿਲਾ ਵਲ ਜਿਹਨੂੰ ਆਪਾਂ ਬੋਲਦੇ ਆ। ਵੇਖੋ ਜੀ, ਅਸੀਂ ਇਸ ਤਰੀਕੇ ਨਾਲ ਜਿਵੇਂ ਆ ਵੇਖੋ, ਮੈਂ ਫੇਰ ਦੁਬਾਰਾ ਰਿਪੀਟ ਕਰਨ ਲੱਗੀ। ਆ ਵੇਖੋ, ਉਂਗਲ ਨਾਲ ਲਿਆ ਇੱਧਰ। ਹੁਣ ਅਸੀਂ ਅੱਜ ਇਸ ਤਰੀਕੇ ਨਾਲ ਮੈਜਿਕ ਰਿੰਗ ਤਿਆਰ ਹੋਈ, ਸਾਡਾ ਪਹਿਲਾ ਵਲ ਆ ਤੇ ਇਹਨੂੰ ਆਪਾਂ ਕੱਸ ਲਿਆ। ਹੁਣ ਅਸੀਂ ਚੇਨ ਬਣਾਵਾਂਗੇ। ਜਿਵੇਂ ਕੋਈ ਕੋਟੀ ਸਵੈਟਰ ਬਣਾਇਆ, ਉਹਦੇ ਉੱਪਰ ਬਣਾਉਣੀ ਸੌਖੀ ਆ ਹੋਰ ਵੀ, ਪਰ ਅਸੀਂ ਤੁਹਾਨੂੰ ਸਟਾਰਟਿੰਗ ਤੋਂ ਦੱਸਣ ਲੱਗੇ ਫਿਰ। ਤੇ ਆਪਾਂ ਚੇਨ ਨੂੰ ਵੇਖੋ, ਆਪਾਂ ਚੇਨ ਤਿਆਰ ਕਰਾਂਗੇ। ਹੁਣ ਚੇਨ ਤਿਆਰ ਕਰ ਲਈ। ਇਹਦੇ ਉੱਪਰ ਅਸੀਂ ਹੁਣ ਤੁਹਾਨੂੰ ਕੁੰਡਾ ਬਣਾ ਕੇ ਦੱਸਦੇ ਪਹਿਲਾਂ ਤੇ। ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ, ਚੇਨਾਂ ਇੱਕ, ਦੋ ਤੇ ਤਿੰਨ ਚੇਨਾਂ ਛੱਡ ਕੇ ਤੇ ਚੌਥੀ ਜਿਹੜੀ ਚੇਨ ਆ ਉਹਦੇ ਤੋਂ ਅਸੀਂ ਕੁੰਡਾ ਤਿਆਰ ਕਰਨਾ। ਇੱਕ, ਦੋ ਤੇ ਤਿੰਨ, ਤੇ ਆਹ ਚੌਥੀ ਚੇਨ ਤੋਂ ਅਸੀਂ ਕੁੰਡਾ ਤਿਆਰ ਕਰਾਂਗੇ। ਚੇਨ ਨਾਲ ਜਿਹੜੇ ਲਏ ਸੀ ਅਸੀਂ, ਤਿੰਨ ਚੇਨਾਂ ਲਈਆਂ, ਇਹ ਵੀ ਇੱਕ ਸਾਡਾ ਕੁੰਡਾ ਤਿਆਰ ਹੋ ਗਿਆ। ਹੁਣ ਅਸੀਂ ਦੂਸਰਾ ਕੁੰਡਾ ਉਣਾਂਗੇ। ਇਸੇ ਤਰੀਕੇ ਨਾਲ ਆਪਣੀ ਸਾਰੀ ਆਪਾਂ ਜਿਹੜੀ ਰੋ ਆ ਕੰਪਲੀਟ ਕਰਨੀ। ਇਸ ਤੋਂ ਬਾਅਦ ਅਸੀਂ ਤੁਹਾਨੂੰ ਹੁਣ ਵੇਖੋ ਜੀ, ਅਸੀਂ ਤੁਹਾਨੂੰ ਪਹਿਲਾਂ ਬੀਡਿੰਗ ਕਰਨੀ ਦੱਸਣ ਲੱਗੇ ਹਾਂ। ਜਦੋਂ ਕੋਟੀ ਸਵੈਟਰ ਬਣਾਉਂਦੇ ਹਾਂ, ਆਪਾਂ ਨੂੰ ਬੀਡਿੰਗ ਵਾਸਤੇ ਜ਼ਰੂਰ ਕਿਸੇ ਨਾ ਕਿਸੇ ਨੂੰ ਕਹਿਣਾ ਪੈਂਦਾ, ਜੇ ਆਪਾਂ ਨੂੰ ਨਹੀਂ ਹੁੰਦੀ। ਤੇ ਆਹ ਵੇਖੋ, ਸਾਡਾ ਪਹਿਲਾ ਸਟੈਪ ਇਹਦਾ ਇਹ ਆ, ਪਹਿਲਾਂ ਅਸੀਂ ਤਿੰਨ, ਇੱਕ, ਦੋ ਤੇ ਤਿੰਨ ਚੇਨ ਲਈਆਂ। ਪਹਿਲਾ ਸਟੈਪ ਇਹੀ ਆ ਕਿ ਪਹਿਲਾਂ ਤਿੰਨ ਚੇਨ ਲਈਆਂ, ਫਿਰ ਆਪਾਂ ਉਸੇ ਹੀ ਚੇਨ ਦੀ ਜਿਹੜੀ ਚੇਨ ਆ ਜਿੱਥੇ ਲਈ ਆਪਾਂ ਬਣਾਈ ਆ, ਉਸੇ ਬਗਲ ਚੋਂ ਆਪਾਂ ਤਿੰਨ ਕੁੰਡੇ ਕੱਢੇ। ਇੱਕ, ਫਿਰ ਉਸੇ ਚੋਂ ਹੀ ਦੋ, ਫਿਰ ਉਸੇ ਚੋਂ ਹੀ ਤਿੰਨ। ਆਹ ਵੇਖੋ, ਇੱਕ, ਦੋ ਤੇ ਤਿੰਨ, ਤੇ ਉਸੇ ਹੀ ਬਗਲ ਚੋਂ ਜਿਹੜੀ ਆਪਾਂ ਚੇਨਾਂ ਬਣਾਈਆਂ, ਉਹਦੇ ਵਿੱਚੋਂ ਹੀ ਆਪਾਂ ਕੁੰਡੇ ਕੱਢੇ। ਹੁਣ ਆਪਾਂ ਇੱਕ, ਦੋ ਤੇ ਤਿੰਨ, ਤੇ ਆਹ ਚੌਥੀ ਚੇਨ 'ਚ ਜਾ ਕੇ ਸਿੰਗਲ ਟਾਂਕੇ ਨਾਲ ਅਟੈਚ ਕਰ ਦਿੱਤਾ। ਫਿਰ ਕੁਝ ਇਸ ਤਰ੍ਹਾਂ ਬੀਡਿੰਗ ਦਾ ਸਟਾਈਲ ਬਣ ਗਿਆ। ਫਿਰ ਆਪਾਂ ਤਿੰਨ ਚੇਨ ਲਈਆਂ, ਇੱਕ, ਦੋ ਤੇ ਤਿੰਨ। ਹੁਣ ਫਿਰ ਉਸੇ ਤਰੀਕੇ ਨਾਲ ਹੀ ਆਪਾਂ ਵੇਖੋ, ਉਹਦੇ ਉਸੇ ਕੁੰਡੇ ਚੋਂ ਜਿੱਥੇ ਆਪਾਂ ਸਿੰਗਲ ਟਾਂਕਾ ਅਟੈਚ ਕੀਤਾ ਸੀ, ਉਸੇ ਹੀ ਕੁੰਡੇ ਚੋਂ ਆਪਾਂ ਕੁੰਡੇ ਜਿਹੜੇ ਬਣਾਉਣੇ ਸ਼ੁਰੂ ਕਰਨੇ। ਠੀਕ ਆ। ਆਹ ਵੇਖੋ, ਫਿਰ ਆਪਾਂ ਇੱਕ, ਦੋ ਤੇ ਤਿੰਨ, ਤੇ ਜਿਹੜੀ ਚੌਥੀ ਚੇਨ ਆ, ਉਹਦੇ ਵਿੱਚੋਂ ਜਾ ਕੇ ਆਪਾਂ ਸਿੰਗਲ ਟਾਂਕੇ ਨਾਲ ਅਟੈਚ ਕੀਤੀ। ਇਹ ਬੀਡਿੰਗ ਉੱਨ ਨਾਲ ਕੋਟੀ ਤੇ ਵੀ ਕਰ ਸਕਦੇ ਹਾਂ ਤੇ ਆਪਾਂ ਦੁਪੱਟੇ ਤੇ ਜਾਂ ਸ਼ਰਟ ਤੇ ਜਾਂ ਕਿਤੇ ਵੀ ਆਪਾਂ ਧਾਗੇ ਨਾਲ ਕਰਨੀ ਚਾਹਵੇ ਤੇ ਬਰੀਕ ਕਰੋਸ਼ੀਏ ਨਾਲ, 12 ਨੰਬਰ ਦਾ ਕਰੋਸ਼ੀਆ ਲੱਗਦਾ, ਉਹਦੇ ਨਾਲ ਵੀ ਆਪਾਂ ਕਰ ਸਕਦੇ ਹਾਂ। ਫਿਰ ਆਪਾਂ ਵੇਖੋ, ਜਿੱਥੇ ਅਟੈਚ ਕੀਤਾ ਸੀ ਟਾਂਕਾ, ਉਸੇ ਜਗ੍ਹਾ ਤੋਂ ਹੀ ਫਿਰ ਆਪਾਂ ਤਿੰਨ ਚੇਨਾਂ ਪਾਈਆਂ ਤੇ ਤਿੰਨ ਚੇਨਾਂ ਪਾ ਕੇ ਹੁਣ ਆਪਾਂ ਫਿਰ ਆਪਾਂ ਕੀ ਕੀਤਾ, ਇੱਕ, ਦੋ ਤੇ ਤਿੰਨ ਤੇ ਚੌਥੇ ਕੁੰਡੇ ਤੇ ਜਾ ਕੇ ਸਿੰਗਲ ਟਾਂਕਾ ਅਟੈਚ ਕਰ ਦਿੱਤਾ। ਵੇਖੋ, ਸਾਡੀ ਹੁਣ ਜਿਹੜੀ ਬੀਡਿੰਗ ਆ ਬਣਦੀ ਜਾ ਰਹੀ ਆ। ਇਹ ਆਪਾਂ ਕੋਟੀ ਸਵੈਟਰ ਤੇ ਕਈ ਵਾਰ ਮੈਂ ਵੇਖਿਆ ਕਿ ਜਿਨ੍ਹਾਂ ਨੇ ਕੋਟੀਆਂ ਬਹੁਤ ਸੋਹਣੀਆਂ ਬਣਾਈਆਂ ਹੁੰਦੀਆਂ, ਪਰ ਆਹ ਬੀਡਿੰਗ ਤੇ ਆ ਕੇ ਨਹੀਂ ਜਿਨ੍ਹਾਂ ਨੂੰ ਆਉਂਦੀ, ਕਰੋਸ਼ੀਆ ਨਹੀਂ ਆਉਂਦਾ, ਉਹ ਮਤਲਬ ਬੀਡਿੰਗ ਸਿੱਖਣ ਦਾ ਯਤਨ ਵੀ ਨਹੀਂ ਕਰਦੇ। ਤੇ ਪਰ ਇਹ ਆਪਾਂ ਸਿਲਾਈਆਂ ਵਾਲੀਆਂ ਕੋਟੀਆਂ ਤੇ ਵੀ ਕਰ ਸਕਦੇ ਹਾਂ। ਹੁਣ ਫਿਰ ਵੇਖੋ, ਤਿੰਨ ਚੇਨਾਂ ਲਈਆਂ, ਜਿੱਥੇ ਆਪਾਂ ਸਿੰਗਲ ਟਾਂਕਾ ਲਾਇਆ ਸੀ ਉੱਥੇ ਹੀ ਜਾ ਕੇ ਆਪਾਂ ਫਿਰ ਉਸੇ ਕੁੰਡੇ ਚੋਂ ਹੀ ਆਪਾਂ ਫਿਰ ਤਿੰਨ ਕੁੰਡੇ ਬਣਾਏ। ਫਿਰ ਉਸੇ ਤਰ੍ਹਾਂ ਹੀ ਆਪਾਂ ਇੱਕ, ਦੋ, ਤਿੰਨ ਤੇ ਚੌਥੇ ਟਾਂਕੇ 'ਤੇ ਜਾ ਕੇ ਕੰਪਲੀਟ ਕੀਤੀ। ਫਿਰ ਆਪਾਂ ਇਸ ਤਰ੍ਹਾਂ ਹੀ ਤਿੰਨ ਚੇਨਾਂ ਬਣਾਈਆਂ ਤੇ ਫਿਰ ਆਪਾਂ ਆਹ ਵੇਖੋ, ਇੱਕ, ਦੋ ਤੇ ਤਿੰਨ ਤੇ ਚੌਥੀ ਚੇਨ 'ਚ ਜਾ ਕੇ ਫਿਰ ਆਪਾਂ ਸਿੰਗਲ ਟਾਂਕੇ ਨਾਲ ਅਟੈਚ ਕਰ ਦਿੱਤੀ। ਆਹ ਵੇਖੋ ਜੀ, ਇਸ ਤਰ੍ਹਾਂ ਆਪਾਂ ਸਾਰੀ ਹੀ ਬੀਡਿੰਗ ਜਿਹੜੀ ਆ ਕੰਪਲੀਟ ਕਰ ਲੈਣੀ ਆ। ਫਿਰ ਤੁਹਾਨੂੰ ਦੱਸ ਰਹੇ ਵੀ ਜਦੋਂ ਮੁੜਨ ਲੱਗਣਾ ਉਦੋਂ ਕੋਈ ਗਲਤੀ ਨਾ ਹੋਵੇ, ਉਹ ਵੀ ਤੁਹਾਨੂੰ ਦੱਸ ਦਿੰਦੇ ਕਿ ਤਿਆਰ ਹੋ ਗਈ। ਪੂਰੀ ਉਮੀਦ ਆ ਵੀ ਤੁਹਾਨੂੰ ਸਮਝ ਲੱਗੀ ਹੋਊਗੀ। ਫਿਰ ਮੈਂ ਤੁਹਾਨੂੰ ਦੱਸਦੀ ਹਾਂ, ਵੇਖਿਓ, ਜਿਵੇਂ ਆਪਾਂ ਤਿੰਨ ਚੇਨ ਲਈਆਂ, ਚੇਨ ਲਈਆਂ ਤਿੰਨ, ਉਹਦੀ ਜਿਹੜੇ ਖੋਲ 'ਚ ਆਪਾਂ ਸਿੰਗਲ ਟਾਂਕਾ ਕੀਤਾ, ਉਹਦੇ 'ਚੋਂ ਹੀ ਆਪਾਂ ਤਿੰਨ ਕੁੰਡੇ ਬਣਾਉਣੇ।
ਇੱਕ, ਦੋ, ਤਿੰਨ ਤੇ ਚੇਨ। ਆ ਵੇਖੋ, ਫਿਰ ਆਪਾਂ ਇਸੇ ਤਰ੍ਹਾਂ ਹੀ ਤਿੰਨ ਚੇਨ ਲਈਆਂ, ਫਿਰ ਆਪਾਂ ਤਿੰਨ ਕੁੰਡੇ ਬਣਾਏ। ਹੁਣ ਆਪਾਂ ਲਾਸਟ ਤੇ ਆ ਗਏ। ਮੇਨ ਤੁਹਾਨੂੰ ਮੈਂ ਇਹ ਦੱਸਣਾ ਜ਼ਰੂਰ ਚਾਹੁੰਦੀ ਸਾਂ ਕਿ ਜਦੋਂ ਆਪਾਂ ਲਾਸਟ 'ਤੇ ਆਏ, ਇਸੇ ਤਰ੍ਹਾਂ ਆਪਾਂ ਐਂਡ ਤੇ ਜਾ ਕੇ ਵੇਖੋ ਸਿੰਗਲ ਟਾਂਕੇ ਨਾਲ ਅਟੈਚ ਕਰ ਦਿੱਤਾ। ਹੁਣ ਮੰਨ ਕੇ ਚਲੋ ਆਪਾਂ ਅਗਲੇ ਸਾਡੀ ਦੂਜੀ ਸਾਈਡ ਆ ਗਈ, ਪਰਦਾ ਹੀ ਆ ਗਿਆ, ਉਹਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਤਿੰਨ ਚੇਨ ਲਈਆਂ, ਤਿੰਨ ਹੀ ਕੁੰਡੇ ਨਾਲ ਉਣੇ। ਤੇ ਆਹ ਵੇਖੋ, ਅਸੀਂ ਜਾ ਕੇ ਸਾਨੂੰ ਇੱਥੋਂ ਮੁੜਨ ਲੱਗਿਆ ਵੀ ਕੋਈ ਤੰਗੀ ਨਹੀਂ ਆਈ। ਇਸੇ ਤਰ੍ਹਾਂ ਹੀ ਆਪਾਂ ਜਦੋਂ ਇੱਧਰ ਚੱਲਾਂਗੇ, ਇਸੇ ਤਰ੍ਹਾਂ ਹੀ ਫਿਰ ਆਪਾਂ ਤਿੰਨ ਚੇਨ ਲੈ ਲਈਆਂ ਸਾਈਡ ਤੇ, ਤੇ ਫਿਰ ਇਸੇ ਤਰ੍ਹਾਂ ਤਿੰਨ ਕੁੰਡੇ ਉਣ ਕੇ ਤੁਹਾਨੂੰ ਮੈਂ ਦੱਸਣਾ ਇਹ ਚਾਹੁੰਦੀ ਸਾਂ ਕਿ ਸਾਈਡ ਤੋਂ ਵੀ ਆਪਾਂ ਇਸੇ ਤਰ੍ਹਾਂ ਵਾਪਸ ਮੁੜ ਸਕਦੇ ਹਾਂ। ਤੇ ਆਹ ਵੇਖੋ, ਸਾਡੀ ਬੀਡਿੰਗ ਜਿਹੜੀ ਆ ਬਣ ਕੇ ਤਿਆਰ ਆ। ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਸਮਝ ਨਾ ਲੱਗੇ, ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ।